ਮੁਤਾਬਕ ਟਾਈਆਂ ਜਿੱਦਾਂ ਵੀ ਸਾਰੇ ਸ਼ਸਤਰ ਰੱਖੇ ਜਾਓ ਜੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਨੂੰ ਹੋਲੇ ਮਹੱਲੇ ਦਾ ਰੰਗ ਦਿਖਾਉਣਾ।
ਆ ਜਿੰਨੇ ਖਿਡਾਰੀ ਮੇਰੇ ਵੀਰ ਜਿਨ੍ਹਾਂ ਜਿਨ੍ਹਾਂ ਨੇ ਸ਼ਸਤਰ ਫੜੇ, ਸਾਰੇ ਰੱਖੋ ਜੀ।
ਗੱਤਕੇ ਦੇ ਮੁਕਾਬਲੇ ਹੋ ਰਹੇ ਆ।
ਸਾਰੀ ਟੀਮ ਨੂੰ ਬੇਨਤੀ ਆਪ ਜੀ ਕਿਰਪਾ ਕਰਕੇ ਸਟੇਜ ਖਾਲੀ ਕਰ ਦਿਓ ਜੀ। ਇਹ ਸਾਰਿਆਂ ਨੂੰ, ਸਾਰਿਆਂ ਵਾਸਤੇ ਸਾਂਝਾ ਰੂਲ, ਕੋਈ ਡੈਮੋ ਤੋਂ ਇਲਾਵਾ ਕੋਈ ਖਿਡਾਰੀ ਸਾਡੇ ਵੀਰ ਸਾਹਮਣੇ ਬੈਠੋ ਸਾਰੇ ਜਾਣੇ।
ਗੱਤਕੇ ਦੇ ਮੁਕਾਬਲੇ ਤੁਹਾਨੂੰ ਮੈਂ ਦਿਖਾ ਰਿਹਾ ਕੈਮਰੇ ਦੀ ਅੱਖ ਦੇ ਨਾਲ।
ਆ ਲੁਧਿਆਣੇ ਵਾਲੇ ਵੀਰਾਂ ਨੂੰ ਬੇਨਤੀ ਆ ਨਿਮਰਤਾ ਸਹਿਤ ਸਾਰਿਆਂ ਨੂੰ ਕਿਰਪਾ ਕਰਕੇ ਸਾਰੇ ਹੀ ਥੱਲੇ ਸਜਣ ਦੀ ਕਿਰਪਾਲਤਾ ਕਰੋ ਜੀ।
ਸਾਹਮਣੇ ਬੜੀ ਦੂਰ ਦੂਰ ਤੋਂ ਆਏ ਹੋਏ ਆ।
ਆਓ ਜੀ, ਰੈਫਰੀ ਕੌਂਸਲ ਨੂੰ ਬੇਨਤੀ ਆ ਬਿਲਕੁਲ ਜਾਬਤੇ ਚ।
ਸਟੇਜ ਤੇ ਦੇਖ ਸਕਦੇ ਹੋ ਕਿਵੇਂ ਸਿੰਘ ਗੱਤਕੇ ਦੇ ਜੌਹਰ ਦਿਖਾ ਰਹੇ ਆ।
ਦਿੱਲੀ ਵਾਲੀ ਟੀਮ ਨੂੰ ਬੇਨਤੀ, ਆ ਜਾਓ ਜੀ ਥੱਲੇ ਸਾਰੇ। ਆਓ ਜੀ, ਸੁਰਜੀਤ ਗੱਤਕਾ ਸਪੋਰਟਸ ਕਲੱਬ ਭਿੰਡਰ ਕਲਾਂ, ਡੀਸੀ ਸਾਹਿਬ ਬਿਲਕੁਲ ਤਿਆਰ ਬਰ ਤਿਆਰ। ਅੱਜ ਦੀਆਂ ਸੇਵਾਵਾਂ ਜਾਰੀ ਨੇ, ਸੋ ਧੰਨਵਾਦ ਉਹਨਾਂ ਦਾ। ਆਓ ਜੀ, ਇੱਕ ਲਿਸਟਾਂ ਭੇਜ ਦਿਓ ਜੀ ਆਪੋ ਆਪਣੀਆਂ ਪੰਜ ਪੰਜ।
ਲਓ ਦੇਖੋ ਕਿਵੇਂ
ਇੱਕ
ਲਓ ਜੀ,
ਸੰਗਤ ਸਜ ਕੇ ਬੈਠੀ ਹੋਈ ਹੈ ਤੇ ਗੱਤਕਾ ਸਾਹਮਣੇ ਗੱਤਕੇ ਵਾਲੇ
ਇੱਕ ਮਿੰਟ, ਇੱਕ ਫੋਨ ਡਿੱਗਾ ਜੀ ਸਾਡੇ ਕੋਲ ਪਹੁੰਚਿਆ। ਜੇ ਕਿਸੇ ਦਾ ਫੋਨ ਗਵਾਚਾ, ਸਾਨੂੰ ਨਿਸ਼ਾਨੀ ਦੇ ਕੇ ਰੈਫਰੀ ਕੌਂਸਲ ਦੇ ਟੇਬਲ ਤੋਂ ਲਿਜਾ ਸਕਦਾ।
ਵੀਰ ਗੱਤਕੇ ਦੇ ਜੌਹਰ ਦਿਖਾ ਰਹੇ ਆ।
ਇੱਕ ਫੋਨ ਪਹੁੰਚਿਆ, ਜੇ ਕਿਸੇ ਦਾ ਡਿੱਗਾ ਨਿਸ਼ਾਨੀ ਦੇ ਕੇ।
ਗੱਤਕਾ ਪਾਰਟੀਆਂ ਆਪੋ ਆਪਣਾ ਜ਼ੋਰ ਸ਼ੋਰ ਦੇ ਨਾਲ ਦਿਖਾ ਰਹੀਆਂ। ਦੇਖੋ ਬਾਹਰ ਦੇ ਇੱਧਰ ਗੋਰੇ ਵੀ ਆਏ ਆ।
ਨੀਲੀਆਂ ਫੌਜਾਂ ਮਹਿਤਾ ਚੌਕ ਵਾਲੇ ਸਿੰਘਾਂ ਨੂੰ ਬੇਨਤੀ ਹੈ ਕਿ ਆਪਣੇ ਤੁਸੀਂ ਫਾਈਟਰ ਦਾ ਨਾਮ ਨਹੀਂ ਦੇ ਕੇ ਗਏ ਤੇ ਤੁਸੀਂ ਆਪਣੀ ਫਾਈਟਰ ਦਾ ਨਾਮ ਦੇ ਕੇ, ਕਿਉਂਕਿ ਤੁਹਾਡੀ ਪਹਿਲੀ ਫਾਈਟ ਹੈ ਜੀ।
ਗੋਰਿਆਂ ਦੀਆਂ ਟੀਮਾਂ ਵੀ ਵੱਖ-ਵੱਖ ਮੁਲਕਾਂ ਦੇ ਵਿੱਚੋਂ ਆਈਆਂ ਹੋਈਆਂ।
ਨੋਟ ਕਰੀ, ਪਹਿਲੀ ਫਾਈਟ ਗੁਰੂ ਕੀ ਫੌਜ ਛੱਜਾਵਾਲ ਵਰਸਿਸ ਨੀਲੀਆਂ ਫੌਜਾਂ ਮਹਿਤਾ ਚੌਕ।
ਜਿਹੜੇ ਬਾਹਰਲੇ ਸਿੰਘ ਆ ਉਹ ਵੀ ਗੱਤਕੇ ਦੇ ਜੌਹਰ ਦਿਖਾ ਰਹੇ ਆ। ਆਹ ਦੇਖ ਸਕਦੇ ਹੋ
ਸੋ ਮਹਿਤਾ ਚੌਕ ਵਾਲੇ ਸਿੰਘਾਂ ਨੂੰ ਬੇਨਤੀ ਹੈ ਕਿ ਆਪਾਂ ਜਦੋਂ ਮੁਕਾਬਲਾ ਆਰੰਭ ਹੋਣ ਤੋਂ ਪਹਿਲਾਂ ਘੱਟੋ ਘੱਟ ਅਸੀਂ 1-1.5 ਘੰਟੇ ਤੋਂ ਇਹ ਅਨਾਉਂਸਮੈਂਟ ਕਰ ਰਹੇ ਹਾਂ ਸਟੇਜ ਤੋਂ ਕਿ ਆਪਣੀਆਂ ਜਿੰਨੀ ਵੀ ਇੱਥੇ ਟੀਮਾਂ ਪਹੁੰਚੀਆਂ ਕਿ ਉਹ ਆਪਣੀ ਆਪਣੀ ਫਾਈਟਰਾਂ ਦੇ ਆਪਣੀ ਆਪਣੀ ਗੇਮਾਂ ਤੇ ਆਪਣੀ ਆਪਣੀ ਲਿਸਟਾਂ ਲੈ ਕੇ ਸਾਡੇ ਕੋਲ ਪਹੁੰਚਣ।
ਸਾਹਮਣੇ ਗੱਤਕੇ ਵਾਲੇ ਜਿਹੜੇ USA ਤੋਂ ਆਏ ਹੋਏ ਆ, ਜਿਹੜੇ ਸਿੱਖੀ ਨਾਲ ਸੰਬੰਧਿਤ ਲੋਕ ਆ, ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਵੀ ਪਹੁੰਚਿਆ ਹੋਇਆ। ਦਲ ਪੰਥ ਦੇ ਮੁਖੀ ਵੀ ਬੈਠੇ ਮੁਕਾਬਲੇ ਦਾ ਆਨੰਦ ਲੈ ਰਹੇ ਆ।
ਸੋ ਜਿਹੜੀ ਟੀਮ ਦੀ ਐਂਟਰੀ ਇੱਥੇ ਪਹੁੰਚੀ ਹੈ, ਪਰ ਉਹਨਾਂ ਦੇ ਇੱਕ ਜਿਹੜਾ ਫਾਈਟਰ ਹੈ, ਫਾਈਟਰ ਦਾ ਨਾਮ ਨਹੀਂ ਪਹੁੰਚਿਆ ਜੀ ਮਹਿਤਾ ਚੌਕ ਵਾਲੇ। ਤੇ ਜਿਹੜੀ ਦੂਜੀ ਫਾਈਟ ਹੈ ਜੀ, ਨੋਟ ਕਰੋ ਜੀ, ਸੁਰਜੀਤ ਗੱਤਕਾ ਅਖਾੜਾ ਭਿੰਡਰ ਕਲਾਂ ਵਰਸਿਸ ਪਿਆਰੇ ਭਾਈ ਧਰਮ ਸਿੰਘ ਜੀ ਪਿੰਡ ਕੋਲੀ। ਇਹ ਦੋਵੇਂ ਫਾਈਟਰ, ਇਹ ਦੂਜੀ ਫਾਈਟ ਵਾਲੇ ਜੀ। ਤੇ ਜਿਹੜੇ ਪਹਿਲੀ ਫਾਈਟ ਵਾਲੇ ਉਹ ਸਿੰਘ ਜਲਦੀ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਆਓ ਜੀ, ਟੀਮ ਰੈਡੀ ਹੈ ਜੀ। ਆ ਸਾਰੇ ਰੈਫਰੀ ਕੌਂਸਲ, ਸਾਰੇ ਜਥੇਦਾਰਾਂ ਨੂੰ ਬੇਨਤੀ ਹੈ, ਕੇਵਲ ਜਥੇਦਾਰ ਜਿਹੜੀਆਂ ਟਾਈਆਂ ਪੈ ਰਹੀਆਂ ਉਹ ਰਹਿਣ, ਬਾਕੀ ਸਾਰੇ ਟੀਮਾਂ ਦੇ ਖਿਡਾਰੀ ਵੀਰਾਂ ਨੂੰ ਬੇਨਤੀ ਆ ਉਹ ਸਟੇਜ ਤੋਂ ਥੱਲੇ ਜਾ ਕੇ ਸਜਣ ਦੀ ਕਿਰਪਾਲਤਾ ਕਰੋ।
ਸਾਹਮਣੇ ਦਲ ਪੰਥਾਂ ਦੇ ਮੁਖੀ ਤੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਬੈਠੇ ਦੇਖ ਰਹੇ ਆ, ਆਨੰਦ ਲੈ ਰਹੇ ਆ ਗੱਤਕੇ ਦਾ।
ਸੋ ਜੀ ਦੂਜੀ ਫਾਈਟ ਪਹਿਲਾਂ
ਇੱਧਰ ਸਾਹਮਣੇ ਹੁਣ ਨਵੀਂ ਟੀਮ ਆ ਰਹੀ ਹੈ ਜਿਹੜੀ ਤੁਹਾਨੂੰ ਗੱਤਕੇ ਦੇ ਜੌਹਰ
ਸਭ ਤੋਂ ਪਹਿਲਾਂ ਜੀ।
ਆਓ ਜੀ, ਟੀਮ ਰੈਡੀ ਜੀ।
ਦਿਖਾਊ।
ਆ ਬਾਕੀ ਸਾਰੇ ਸਟੇਜ ਕਿਰਪਾ ਕਰਕੇ ਖਾਲੀ ਕਰ ਦਿਓ ਜੀ। ਸਿਰਫ ਕੇਵਲ ਜਥੇਦਾਰ ਜਿਹੜੀਆਂ ਟਾਈਆਂ, ਉਸ ਤੋਂ ਇਲਾਵਾ ਕੋਈ ਨਹੀਂ ਜੀ। ਜੱਜਮੈਂਟ ਨੂੰ ਬੇਨਤੀ ਆ, ਜਿਹੜੀ ਕੋਈ ਟੀਮ ਰੂਲ ਐਂਡ ਰੈਗੂਲੇਸ਼ਨ ਫੋਲੋ ਨਹੀਂ ਕਰਦੀ, ਜੇ ਬਾਰ-ਬਾਰ ਅਨਾਉਂਸਮੈਂਟ ਤੇ ਨਹੀਂ ਮੰਨਦੀ, ਤੇ ਆਪ ਜੀ ਆਪਣੀ ਕਾਰਵਾਈ 10 ਨੰਬਰ ਜ਼ਰੂਰ ਕੱਟੋ ਜੀ। ਇਸ ਉਹਨਾਂ ਨੂੰ ਬੇਨਤੀ ਆ। ਟਾਈਆਂ ਪੈ ਚੁੱਕੀਆਂ ਨੇ। 15 ਮਿੰਟ ਦਾ ਟੋਟਲ ਸਮਾਂ ਜੀ, 13 ਮਿੰਟ ਦਾ ਸ਼ਸਤਰ ਪ੍ਰਦਰਸ਼ਨ, 2 ਮਿੰਟ ਦੀ ਕੋਰੀਓਗ੍ਰਾਫੀ ਜਿਹੜੀ ਇਤਿਹਾਸਕ ਤੌਰ ਤੇ ਸੰਗਤ ਨੂੰ ਜਾਣੂ ਕਰਾਉਣ ਵਾਸਤੇ। ਜੇ ਉਹ ਬਾਕੀ ਕੋਈ ਮੈਸੇਜ ਆ, ਉਹਦੇ ਹੀ ਨੰਬਰ ਲੱਗਣੇ ਆ। ਜੇ ਕੋਈ ਸਾਨੂੰ ਆਵਾਜ਼ ਘੱਟ ਵੱਧ ਜਾਂ ਕਿਸੇ ਤਰ੍ਹਾਂ ਦਾ ਮੈਸੇਜ ਨਾ ਆਇਆ, ਉਹਦੇ ਨੰਬਰ ਨਹੀਂ ਲੱਗਣੇ। ਆਓ ਜੀ, 15 ਮਿੰਟ ਤੇ 14 ਤੇ 15 ਦੇ ਵਿੱਚ ਸਮਾਪਤੀ ਕਰਨੀ। 15 ਮਿੰਟ ਤੋਂ ਉੱਤੇ ਹੋਣ ਤੇ ਨਾਲ ਹੀ ਟੀਮ ਡਿਸਕੁਆਲੀਫਾਈ ਜੀ। ਆਓ ਜੀ, ਮਿਊਜ਼ਿਕ ਰੈਡੀ, ਟੀਮ ਰੈਡੀ ਜੀ, ਜੱਜਮੈਂਟ ਰੈਡੀ ਹੈ ਜੀ?
2 ਮਿੰਟ ਜੀ।
ਨਹੀਂ, ਇਹ ਪਰੇ ਕਰ ਦਿਓ ਜੀ, ਹੁਣ ਨਹੀਂ ਰੁਕਿਆ ਜਾਣਾ, ਸਾਈਡ ਤੇ ਹੋ ਜਾਓ ਸਾਰੇ। ਆਓ ਜੀ, ਮਿਊਜ਼ਿਕ ਰੈਡੀ ਜੀ। ਹਾਂਜੀ, ਸਟਾਪ। ਬਾਕੀ ਸਾਰੇ ਥੱਲੇ ਜੀ, ਜੱਜਮੈਂਟ ਟੇਬਲ ਦੇ ਪਿੱਛੇ ਆ।
ਗੱਤਕੇ ਦੀ ਟੀਮ ਰੈਡੀ ਆ ਤੇ ਨਿਹੰਗ ਸਿੰਘ ਵੱਲੋਂ ਸ਼ਸਤਰ ਕਲਾ ਦੇ ਜੌਹਰ ਦਿਖਾਉਣਗੇ।
ਗਿਆਨ ਸਿੰਘ ਜੀ ਥੱਲੇ ਆ, ਗਿਆਨ ਸਿੰਘ ਜੀ ਦੀ ਟੀਮ ਸਾਰੀ।
ਉਹ ਦੇਖੋ ਸਾਹਮਣੇ ਨਿਹੰਗ ਸਿੰਘ।
ਆਪਣਾ ਲੁਧਿਆਣੇ ਵਾਲੇ ਸਿੰਘਾਂ ਨੂੰ ਬੇਨਤੀ, ਥੱਲੇ ਸਾਰੇ।
ਇੱਕ ਪਾਸੇ ਅੰਗਰੇਜ਼ਾਂ ਦਾ ਰਾਜ, ਇੱਕ ਪਾਸੇ ਸ਼ੇਰੇ ਪੰਜਾਬ ਦਾ ਰਾਜ, ਇਲਾਕੇ ਵੰਡ ਦਿੱਤੇ ਗਏ। ਤੇ ਉਸ ਵਕਤ ਇਹ ਤੈਅ ਕੀਤਾ ਕਿ ਸ਼ੇਰੇ ਪੰਜਾਬ ਦੀ ਫੌਜ ਸਾਡੇ ਇਲਾਕੇ ਵਿੱਚ ਨਹੀਂ ਆਵੇਗੀ, ਸਾਡੀਆਂ ਫੌਜਾਂ ਉਸ ਇਲਾਕੇ ਵਿੱਚ ਨਹੀਂ ਜਾਣਗੀਆਂ। ਇਲਾਕੇ ਵੰਡੇ ਗਏ। ਪਰ ਅਕਾਲੀ ਬਾਬਾ ਫੂਲਾ ਸਿੰਘ ਉਦੋਂ ਵੀ 1800 ਘੋੜਸਵਾਰ ਗੁਰੂ ਕੇ ਨਿਹੰਗ ਸਿੰਘ ਫੌਜਾਂ ਦੇ ਨਾਲ ਆਜ਼ਾਦ ਵਿਚਰਦੇ ਤੇ ਬਾਣੀ ਬਾਣੇ ਦਾ ਪ੍ਰਚਾਰ ਕਰਦੇ।
ਨਿਹੰਗ ਸਿੰਘ ਇਸ ਤਰ੍ਹਾਂ ਪ੍ਰਦਰਸ਼ਨ ਕਰ ਰਿਹਾ ਜਿਵੇਂ ਜੰਗ ਦੇ ਮੈਦਾਨ ਦੇ ਵਿੱਚ ਕਲਾ ਦੇ ਜੌਹਰ ਦਿਖਾਉਂਦਾ ਹੋਵੇ।
ਤੇ ਅੰਗਰੇਜ਼ ਸਰਕਾਰ ਨੇ ਕਿਹਾ ਰਾਜਿਆਂ ਨੂੰ ਕਿ ਇਹ ਕੌਣ ਹੈ ਜਿਹੜਾ ਅੱਜ ਵੀ ਆਜ਼ਾਦ ਵਿਚਰ ਰਿਹਾ, ਇਸ ਤੇ ਪਾਬੰਦੀ ਲਾਈ ਜਾਵੇ, ਗ੍ਰਿਫਤਾਰ ਕੀਤਾ ਜਾਵੇ।
ਸਾਹਮਣੇ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਗੱਤਕਾ ਟੀਮ ਵੱਲੋਂ ਦਿਖਾਈ ਜਾ ਰਹੀ ਹੈ।
ਤੇ ਉਹਨਾਂ ਰਾਜਿਆਂ ਦੇ ਇਹ ਬੋਲ ਸਨ ਕਿ ਇਹ ਅਕਾਲ ਤਖਤ ਸਾਹਿਬ ਦੇ ਬੁੱਢੇ ਦਲ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਤੇ ਉਹਦੀ ਫੌਜ ਹੈ, ਇਸ ਤੇ ਪਾਬੰਦੀ ਲਾਉਣ ਵਾਲਾ ਕੋਈ ਜਨਮਿਆ ਨਹੀਂ, ਇਸ ਨੂੰ ਗ੍ਰਿਫਤਾਰ ਕਰਨ ਵਾਲਾ ਕੋਈ ਜਨਮਿਆ ਨਹੀਂ।
ਮੀਡੀਆ ਵਾਲੇ ਵੀਰ ਵੀ ਆਪਣੀ ਡਿਊਟੀ ਨਿਭਾ ਰਹੇ ਆ।
ਤੇ ਜੇ ਇਸ ਨੂੰ ਗ੍ਰਿਫਤਾਰ ਕਰਨ ਦੀ ਮਨ ਵਿੱਚ ਸੋਚ ਵੀ ਲਈ, ਅਸੀਂ ਤੇ ਖਤਮ ਹੋਵਾਂਗੇ, ਨਾਲ ਨਾਲ ਅੰਗਰੇਜ਼ ਸਰਕਾਰ ਦਾ ਰਾਜ ਵੀ ਮਲੀਆਮੇਟ। ਤੇ ਖਾਲਸਾ ਜੀ, ਅਕਾਲੀ ਬਾਬਾ ਫੂਲਾ ਸਿੰਘ ਨੇ ਇਹ ਸਾਬਤ ਕਰਕੇ, ਸਪਸ਼ਟ ਕਰਕੇ ਵਿਖਾਇਆ ਕਿ ਗੁਰੂ ਕੀ ਖਾਲਸਾਈ ਫੌਜ, ਇਹ ਬੁੱਢੇ ਦਲ ਦੀ ਫੌਜ ਸਰਕਾਰਾਂ ਦੇ, ਹਕੂਮਤਾਂ ਦੇ ਅਧੀਨ ਨਹੀਂ ਚੱਲੇਗੀ, ਬਲਕਿ ਹਕੂਮਤਾਂ ਸਰਕਾਰਾਂ ਖਾਲਸਾ ਪੰਥ ਦੇ ਬੁੱਢਾ ਦਲ ਦੇ ਅਧੀਨ ਹੋ ਕੇ ਚੱਲਣਗੀਆਂ। ਇਹ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਦੀ ਕਰਨੀ ਹੈ।
ਆਓ ਜੀ, ਆਓ, ਸ਼ਾਬਾਸ਼, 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 ਖਿੱਚ ਕੇ।
ਜ਼ਰੂਰੀ ਬੇਨਤੀ ਹੈ ਜੀ ਖਿਡਾਰੀਆਂ ਨੂੰ, ਦਿੱਲੀ ਗਿਆਨ ਸਿੰਘ ਵਰਸਸ ਮਿਸ਼ਨ ਸ਼ਹੀਦਾਂ ਤਰਨਾ ਦਲ, ਇਹਨਾਂ ਦੇ ਫਾਈਟਰਾਂ ਨੂੰ ਬੇਨਤੀ ਹੈ ਗ੍ਰੀਨ ਰੂਮ ਵਿੱਚ ਪਹੁੰਚੋ।
ਪੰਜਾਬ ਪੁਲਿਸ ਦੇ ਮੁਲਾਜ਼ਮ ਵੀਰ ਆਪਣੀ ਡਿਊਟੀ ਤੇ ਤੈਨਾਤ ਆ ਮੇਲੇ ਦੇ ਪ੍ਰਬੰਧਾਂ ਨੂੰ ਲੈ ਕੇ। ਸਾਹਮਣੇ ਦੇਖ ਸਕਦੇ ਹੋ ਗੱਤਕੇ ਦੀ ਟੀਮ।
ਦਿੱਲੀ ਦੇ।
ਉਹ ਅਕਾਲੀ ਬਾਬਾ ਫੂਲਾ ਸਿੰਘ, ਜਿਨ੍ਹਾਂ ਨੇ ਮੌਕੇ ਦੇ ਬਾਦਸ਼ਾਹ ਨੂੰ ਕਾਣਾ ਕਹਿਣ ਦੀ ਜੁਰਤ ਰੱਖੀ।
ਦੋ ਛੋਟੇ ਛੋਟੇ ਸਿੰਘ ਗੱਤਕੇ ਦੇ ਜੌਹਰ ਦਿਖਾ ਰਹੇ ਨੇ।
ਉਹੀ ਦੂਸਰੇ ਨੂੰ ਕਾਣਾ ਕਹਿ ਸਕਦਾ ਜਿਹੜਾ ਖੁਦ ਕਾਣਾ ਹੋਵੇ।
ਗੁਰੂ ਕਾਸ਼ੀ ਦਮਦਮਾ ਸਾਹਿਬ ਦੀ ਟੀਮ ਫਾਈਟਰ ਆਓ ਜੀ। ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਵਰਸਿਸ ਦਮਦਮਾ ਸਾਹਿਬ, ਫਤਿਹਗੜ੍ਹ ਸਾਹਿਬ ਵਰਸਿਸ ਦਮਦਮਾ ਸਾਹਿਬ, ਆ ਜਾਓ ਜੀ। ਇਹਨਾਂ ਤੋਂ ਬਾਅਦ
ਦੇਖੋ ਸਿੰਘ ਕਿਵੇਂ ਤਲਵਾਰ ਲੈ ਕੇ ਬਿਜਲੀ ਦੀ ਤਰ੍ਹਾਂ ਤੇਜ਼ ਜੌਹਰ ਦਿਖਾਉਂਦਾ ਹੋਇਆ।
ਫਾਈਟ ਵਾਲੇ ਆ ਜਾਓ ਜੀ, ਫਾਈਟ ਵਾਲੇ। ਫਤਿਹਗੜ੍ਹ ਸਾਹਿਬ ਵਰਸਸ ਦਮਦਮਾ ਸਾਹਿਬ, ਫਾਈਟਰ ਆ ਜਾਓ ਜੀ।
ਦੂਜਾ ਸਿੰਘ ਮੈਦਾਨ 'ਚ ਆ ਚੁੱਕਿਆ, ਆਹ ਦੇਖੋ।
ਇਸ ਤੋਂ ਬਾਅਦ ਡੈਮੋ।